ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਪਤਾ, ਜਿੱਥੇ ਜਿੱਥੇ ਪੰਜਾਬ ਦੇ ਵਿੱਚ ਹੜ੍ਹ ਨੇ ਬਰਬਾਦ ਕੀਤਾ ਖੇਤਾਂ ਨੂੰ, ਉੱਥੇ ਸੰਸਥਾਵਾਂ ਵੀ ਅੱਗੇ ਆਈਆਂ, ਹਰੇਕ ਇਨਸਾਨ ਨੇ ਸਪੋਰਟ ਕੀਤੀ। ਅੱਜ ਅਸੀਂ ਤਿੰਨ ਪਿੰਡਾਂ ਨੂੰ ਗੋਦ ਲਿਆ ਸੀਗਾ ਜੀ। ਤਰਨਤਾਰਨ ਸਾਹਿਬ ਇਲਾਕੇ ਦੇ ਇਹ ਤਿੰਨ ਪਿੰਡ ਨੇ ਜੀ। ਤਿੰਨੇ ਪਿੰਡਾਂ ਦੀ ਸੇਵਾ ਪੱਧਰ ਕੀਤੀ ਜਾ ਰਹੀ ਹੈ, ਜਿਹੜੀ ਜ਼ਮੀਨ ਆ, ਪ੍ਰੋਪਰ ਸੇਵਾ ਲਗਾਤਾਰ ਜਾਰੀ ਹੈ ਜੀ। ਔਰ ਤਿੰਨੇ ਪਿੰਡਾਂ ਨੂੰ ਖਾਦ ਅਤੇ ਬੀਜ ਦੀ ਸੇਵਾ ਕੀਤੀ ਜਾ ਰਹੀ ਆ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਸੰਗਤਾਂ ਨੇ ਹਰ ਵਕਤ ਜਿੱਥੇ ਵੀ ਅਸੀਂ ਆਵਾਜ਼ ਮਾਰੀ ਆ ਤੁਹਾਨੂੰ, ਤੁਸੀਂ ਸਾਨੂੰ ਸਪੋਰਟ ਕੀਤੀ। ਔਰ ਅੱਜ ਰਾਮ ਸਿੰਘ ਵਾਲਾ ਪਿੰਡ ਤੋਂ ਸੰਗਤ ਜਿਹੜੀ ਸਾਡੇ ਕੋਲੇ ਆ, ਇੱਥੇ ਚੈੱਕ ਕਰਕੇ ਸਾਰਾ, ਉਦੋਂ ਬਾਅਦ ਖਾਦ ਅਤੇ ਬੀਜ ਵੰਡਿਆ ਜਾ ਰਿਹਾ ਜੀ ਸਾਰੇ ਨਗਰ ਨੂੰ। ਔਰ ਇੱਧਰਲੇ ਪਾਸੇ ਜਿਹੜਾ ਖਾਦ ਅਤੇ ਬੀਜ ਅਸੀਂ ਗੁਰੂ ਘਰ ਦੇ ਵਿੱਚ ਇਹ ਜਿਹੜਾ ਬਿਲਡਿੰਗ ਆ, ਇੱਥੇ ਸਟੋਰ ਕੀਤਾ ਵਾ ਜੀ। ਇਕੱਲੇ ਇਕੱਲੇ ਬੰਦੇ ਦਾ ਮਤਾ ਚੈੱਕ ਕਰਕੇ ਉਦੋਂ ਬਾਅਦ ਇੱਧਰ ਬੀਜ ਆ ਜੀ, ਔਰ ਇੱਧਰਲੇ ਪਾਸੇ ਜਿਹੜੀ ਇੱਕ ਖਾਦ ਆ। ਜੇਕਰ ਕੋਈ ਵੀਰ ਖਾਦ ਦੇ ਵਿੱਚ ਸਾਨੂੰ ਸਪੋਰਟ ਕਰ ਸਕਦੇ ਨੇ ਤਾਂ ਸਾਨੂੰ ਖਾਦ ਦੀ ਬਹੁਤ ਸਖਤ ਜ਼ਰੂਰਤ ਆ। DAP ਤਾਂ ਆਪਾਂ ਨੂੰ ਮਿਲਿਆ ਨਹੀਂ, ਇਹ TSP 46046 ਜਿਹੜੀ ਵਰਤਾਈ ਜਾ ਰਹੀ ਆ, ਕਿਉਂਕਿ ਜਿਹੜਾ ਬੀਜ ਆ ਜੀ, ਬੀਜ ਹਰ ਇੱਕ ਪ੍ਰਕਾਰ ਦਾ ਆਪਣੇ ਕੋਲੇ ਰਲਵਾਂ ਮਿਲਵਾਂ ਜਿਹਾ ਜਿਹੜਾ ਵੰਡੀ ਜਾਂਦੇ ਆ ਜੀ ਆਪਾਂ, ਕਿਉਂਕਿ ਚਾਰ ਪੰਜ ਤਰ੍ਹਾਂ ਦਾ ਬੀਜ ਆ ਜੀ ਆਪਣੇ ਕੋਲੇ। ਮੈਂ ਤੁਹਾਡੀ ਕਿਸਾਨਾਂ ਨਾਲ ਵੀ ਗੱਲ ਕਰਾਉਣਾ, ਅਸੀਂ ਤੁਹਾਡਾ ਧੰਨਵਾਦ ਨਾਲ ਨਾਲ ਕਰਦੇ ਜਾਂਦੇ ਹਾਂ। ਹੋਰ ਜੀ, ਠੀਕ ਠਾਕ? ਠੀਕ ਆ ਵੀਰੇ, ਆਜੋ। ਅੱਛਾ, ਦਿਖਾਈਂ ਮੈਨੂੰ ਮਾੜਾ ਜਿਹਾ ਮਤੇ। ਅੱਜ ਪਹਿਲਾਂ ਕਿੰਨੇ ਜਾਣੇ ਲੈ ਗਏ ਆਪਣੇ ਤੋਂ ਖਾਦ ਬੀਜ? ਇਹ ਕਿੰਨੇ ਮੈਂਬਰ ਲੈ ਗਏ? ਹੈ ਜੀ, ਚਾਰ ਜਾਣੇ ਲੈ ਗਏ। ਔਰ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤਾਂ ਨੂੰ, ਇੱਦਾਂ ਜਿਹੜਾ ਇਹ ਵੀਰ ਮਤਾ ਚੈੱਕ ਕਰੂਗਾ, ਉਸ ਤੋਂ ਬਾਅਦ ਕੱਲਾ ਕੱਲਾ ਇਨਸਾਨ ਆਪਣਾ ਜਿਹੜਾ ਖਾਦ ਅਤੇ ਬੀਜ ਇੱਥੋਂ ਲੈ ਕੇ ਜਾਊਗਾ, ਆਪਣੀ ਜਿਹੜੀ ਬੀਜ ਬਿਜਾਈ ਕਰੂਗਾ ਜੀ ਤੁਹਾਡੇ ਸਾਥ ਦੇ ਨਾਲ। ਔਰ ਜਿਹੜੇ ਵੀਰ ਸੇਵਾ ਕਰਨਾ ਚਾਹੁੰਦੇ ਨੇ, ਸਾਨੂੰ ਟਰੈਕਟਰਾਂ ਦੀ ਸਖਤ ਜ਼ਰੂਰਤ ਆ ਜੀ। ਜੇਕਰ ਤੁਸੀਂ ਵੱਡੇ ਟਰੈਕਟਰ ਲਿਆ ਸਕਦੇ ਹੋ, ਕਿਉਂਕਿ ਕਾਰਜ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਜੀ। ਜੇ ਆਪਾਂ ਅੱਜ ਦੀ ਗੱਲ ਕਰੀਏ, ਅੱਜ ਤੁਹਾਡੇ ਪਿੰਡ ਕਿੰਨੇ ਟਰੈਕਟਰ ਨੇ ਜੀ?
ਅੱਜ 12 ਚੱਲਣ ਡਏ।
12 ਟਰੈਕਟਰ ਅੱਜ ਇਸ ਪਿੰਡ ਦੇ ਵਿੱਚ ਚੱਲ ਰਹੇ ਨੇ ਜੀ।
ਹਾਂਜੀ, 12 ਟਰੈਕਟਰ ਚੱਲਣ ਡਏ ਅੱਜ।
ਔਰ ਜਿਹੜਾ ਵਿਚਾਲੇ ਆ ਜੀ ਪਿੰਡ ਰਾਧਲਕੇ, ਉਹਦੇ ਵਿੱਚ ਕਰੀਬ ਹੋਣਗੇ 20 ਕੁ ਮੇਰੇ ਹਿਸਾਬ 'ਚ। ਔਰ ਤੀਜਾ ਜਿਹੜਾ ਪਿੰਡ ਆ, ਉਹਦੇ 'ਚ ਵੀ ਹੋਣਗੇ ਮੇਰੇ ਹਿਸਾਬ ਚਾਰ ਤੇ ਦੋ ਛੇ ਜਾਂ ਸੱਤ ਕੁ ਟਰੈਕਟਰ ਹੋਣਗੇ ਜੀ। ਮਤਲਬ 40 ਕੁ ਟਰੈਕਟਰਾਂ ਦੇ ਕਰੀਬ ਲਗਾਤਾਰ ਡੀਜ਼ਲ ਪਾਇਆ ਜਾਂਦਾ ਜੀ ਤੁਹਾਡੇ ਸਾਥ ਨਾਲ। ਤੁਸੀਂ ਸਾਨੂੰ ਡੀਜ਼ਲ 'ਚ ਜ਼ਰੂਰ ਸਹਿਯੋਗ ਕਰੋ ਔਰ ਟਰੈਕਟਰ ਲੈ ਕੇ ਜ਼ਰੂਰ ਆਓ ਨੌਜਵਾਨ। ਸਾਡਾ ਨੰਬਰ ਹੈਗਾ ਸਕਰੀਨ ਦੇ ਉੱਪਰ। ਅੱਜ ਅਸੀਂ 4 ਤਰੀਕ 11ਵਾਂ ਮਹੀਨਾ 2025 ਨੂੰ ਇਹ ਵੀਡੀਓ ਬਣਾ ਰਹੇ ਹਾਂ। ਔਰ ਜਿਹਦੀ ਜਿੰਨੀ ਜ਼ਮੀਨ ਆ, ਓਨੀ ਓਨੀ ਜਿਹੜੀ ਸੇਵਾ, ਕਿਉਂਕਿ ਇਹ ਚੁਣੌਤੀ ਤਾਂ ਬਹੁਤ ਵੱਡੀ ਸੀ ਸੰਗਤ ਜੀ। ਜਦੋਂ ਇਹ ਸੇਵਾ ਸ਼ੁਰੂ ਹੋਈ ਸੀ ਤਾਂ ਸਾਨੂੰ ਵੀ ਲੱਗਦਾ ਸੀ ਇੱਕ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ ਆ, ਪਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਅਸੀਂ ਇੱਥੇ ਪਹੁੰਚ ਗਏ ਵੀ ਲੇਜ਼ਰ ਕਰਾਹ ਵੱਜਣ ਤੋਂ ਬਾਅਦ ਅੱਜ ਬਿਜਾਈ ਚੱਲ ਰਹੀ ਹੈ ਜੀ। ਕਿਉਂਕਿ ਜਦੋਂ ਅਸੀਂ ਇਹਨਾਂ ਖੇਤਾਂ 'ਚ ਪਾਣੀ ਖੜ੍ਹਿਆ ਦੇਖਿਆ ਸੀ ਨਾ, ਇੱਕ ਵਾਰੀ ਤਾਂ ਲੱਗਦਾ ਸੀ ਵੀ ਆਪਾਂ ਇਹਨਾਂ ਨੂੰ ਪੱਧਰ ਕਿਵੇਂ ਕਰਾਂਗੇ, ਪਰ ਤੁਸੀਂ ਸਾਨੂੰ ਸਹਿਯੋਗ ਇੰਨਾ ਕੀਤਾ, ਕੋਈ ਡੀਜ਼ਲ ਦੀ ਸਹਿਯੋਗ, ਕੋਈ ਸਾਡੇ ਨਾਲ ਤੁਸੀਂ ਟਰੈਕਟਰ ਲੈ ਕੇ ਆਏ, ਕਿਸੇ ਨੇ ਕਿੱਦਾਂ ਦੀ ਸੇਵਾ, ਕਿਸੇ ਨੇ ਕਿੱਦਾਂ ਦੀ। ਔਰ ਇਹ ਸੇਵਾ ਦੇ ਵਿੱਚ ਸਾਨੂੰ ਚੁਣੌਤੀਆਂ ਵੀ ਬਹੁਤ ਆਈਆਂ, ਕਿਉਂਕਿ ਜਿੱਥੇ ਕਿਸਾਨਾਂ ਨੂੰ ਲੱਗਦਾ ਵੀ ਸਾਡੇ ਵੱਧ ਟਰੈਕਟਰ ਲੱਗਣੇ ਚਾਹੀਦੇ ਨੇ, ਸਾਡੇ ਘੱਟ, ਕਿਤੇ ਨਾ ਕਿਤੇ ਸਾਨੂੰ ਕੁਝ ਇੱਦਾਂ ਦੀਆਂ ਚੁਣੌਤੀਆਂ ਵੀ ਬਹੁਤ ਖੜ੍ਹੀਆਂ ਹੋਈਆਂ, ਜਿਨ੍ਹਾਂ ਨੂੰ ਪਾਰ ਕਰਕੇ ਅੱਜ ਸੰਸਥਾ ਕੰਮ ਕਰ ਰਹੀ ਹੈ, ਆਪਣਾ ਫਰਜ਼ ਸੇਵਾ ਸੁਸਾਇਟੀ।
ਔਰ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਤਿੰਨ ਪਿੰਡਾਂ ਤੋਂ ਇਲਾਵਾ ਮਹਾਰਾਜ ਆਪਾਂ ਨੂੰ ਤਾਕਤ ਦੇਣ, ਆਪਾਂ ਇੱਕ ਦੋ ਪਿੰਡ ਹੋਰ ਵੀ ਪੱਧਰ ਕਰਾਂਗੇ ਜੀ, ਕਿਉਂਕਿ ਜੇਕਰ ਆਪਣੀ ਹਿੰਮਤ ਦੇ ਨਾਲ ਕਿਸੇ ਦੇ ਘਰ 'ਚ ਦਾਣੇ ਆਉਂਦੇ ਨੇ ਤਾਂ ਆਪਾਂ ਇਹ ਸੇਵਾ ਜ਼ਰੂਰ ਨਿਭਾਵਾਂਗੇ ਜੀ। ਔਰ ਇੱਦਾਂ ਨਾ ਜੀ, ਕਿਸਾਨਾਂ ਤੋਂ ਇੱਕ ਮਤਾ ਲਿਆ ਜਾਂਦਾ ਜੀ, ਜਿਹਦੇ ਵਿੱਚ ਕਿਸਾਨ ਆਪਾਂ ਨੂੰ ਲਿਖ ਕੇ ਦੇ ਦਿੰਦੇ ਨੇ ਜੀ, ਜਿਹੜਾ ਇਹ ਦਿਖਾਇਆ ਨਾ ਜਾਵੇ, ਨੰਬਰ ਪਬਲਿਸ਼ ਨਾ ਕੀਤੇ ਜਾਣ ਕਿਸਾਨਾਂ ਦੇ, ਕਿਉਂਕਿ ਕਈ ਵਾਰੀ ਕੋਈ ਗਲਤ ਫੋਨ ਕਰੇ ਸੰਗਤ ਨਾ ਦੇ ਵਿੱਚੋਂ ਕੋਈ ਇਨਸਾਨ ਕੋਈ, ਇਹਦੇ ਤੇ ਆਧਾਰ ਕਾਰਡ ਨੰਬਰ ਆਪਾਂ ਉਹ ਨਹੀਂ ਜਿਹੜਾ ਡਿਸਪਲੇ ਕਰ ਸਕਦੇ। ਇਹਦੇ ਨੀਚੇ ਆਧਾਰ ਕਾਰਡ ਲੱਗਿਆ ਵਾ ਸੰਗਤ ਜੀ, ਉਹਦੇ ਤੇ ਲਿਖਿਆ ਜਾਂਦਾ ਮੇਰੀ ਇੰਨੀ ਪੈਲੀ ਆ, ਇੰਨੀ ਪੈਲੀ 'ਚ ਮੇਰੇ ਰੇਤ ਆ, ਇੰਨੀ ਮੇਰੀ ਪੱਧਰ ਕਰਕੇ ਬੀਜੀ ਜਾਵੇ। ਤਾਂ ਉਹਦੇ ਹਿਸਾਬ ਨਾਲ ਲੰਬੜਦਾਰ, ਸਰਪੰਚ, ਗਵਾਹਾਂ ਦੀ ਮੋਹਰ ਲੱਗ ਜਾਂਦੀ ਹੈ। ਜਦੋਂ ਗਵਾਹ ਸਾਈਨ ਕਰ ਦਿੰਦੇ ਨੇ, ਫਿਰ ਜਿਹੜੀ ਜ਼ਮੀਨ ਪਤਾ ਕਰਕੇ ਫਿਰ ਉਹਦੇ ਹਿਸਾਬ ਨਾਲ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ ਜੀ। ਠੀਕ ਹੈ ਜੀ, ਠੀਕ ਹੈ ਸਰਪੰਚ ਸਾਹਿਬ, ਠੀਕ ਹੈ ਜੀ। ਚਲੋ, ਇਹ ਸਾਰੇ ਵੀਰ ਨੇ ਜੀ ਤੇ ਨਾਲ ਟਰੈਲੀ ਲੈ ਕੇ ਆਏ ਨੇ ਜੀ। ਧੰਨਵਾਦ ਤੁਹਾਡਾ, ਸ਼ੇਅਰ ਕਰਦੇ ਜਾਇਓ। ਅਸੀਂ ਦੱਸਣਾ ਚਾਹੁੰਦੇ ਹਾਂ, ਇੱਧਰਲੇ ਪਾਸੇ ਡੀਜ਼ਲ ਦਾ ਜਿਹੜਾ ਆਪਣਾ ਡਰੰਮ ਖੜ੍ਹੇ ਨੇ ਜੀ, ਅਸੀਂ ਉਹ ਵੀ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਸੰਗਤ ਜੀ, ਤੁਸੀਂ ਡੀਜ਼ਲ ਦੇ ਵਿੱਚ ਜ਼ਰੂਰ ਸਹਿਯੋਗ ਕਰੋ ਔਰ ਵੱਡੇ ਟਰੈਕਟਰ ਜ਼ਰੂਰ ਸਾਡੇ ਤੱਕ ਪਹੁੰਚਦੇ ਕਰੋ, ਜਿਵੇਂ ਡੋਲੂ ਕਰਾਹ ਹੋਣ ਨਾਲ ਵੱਡੇ ਟਰੈਕਟਰ ਹੋਣ, ਕਿਉਂਕਿ ਵੱਡਾ ਟਰੈਕਟਰ ਗਿੱਲੇ 'ਚ ਦਬਦਾ ਨਹੀਂ ਹੈਗਾ, ਛੋਟਾ ਕਈ ਵਾਰੀ ਸਲਿੱਪ ਮਾਰ ਕੇ ਨਾ ਗੜ ਜਾਂਦੇ ਨੇ ਜੀ। ਇੱਦਾਂ ਆਪਣੇ ਕੋਲ ਡੀਜ਼ਲ ਆਪਾਂ ਉਰੇ ਸਟੋਰ ਕਰਕੇ ਇੱਥੇ ਲਾਈਨ 'ਚ ਲੱਗ ਲੱਗ ਕੇ ਸਵੇਰੇ ਸਾਰਾ ਦਿਨ ਜਿਹੜਾ ਟਰੈਕਟਰ ਜਿੰਨਾ ਸਮਾਂ ਲੱਗਦਾ ਪਾਉਣ ਨੂੰ ਡੀਜ਼ਲ, ਉਹ ਉਰੇ ਮੁੰਡੇ ਲੱਗ ਜਾਂਦੇ ਨੇ ਜੀ। ਫਿਰ ਲਗਾਤਾਰ ਡੀਜ਼ਲ ਟਰੈਕਟਰਾਂ 'ਚ ਪਾਇਆ ਜਾਂਦਾ ਜੀ। ਤੇ ਤੁਹਾਡਾ ਧੰਨਵਾਦ, ਤੁਹਾਡੇ ਸਾਥ ਨਾਲ ਇਹ ਤਿੰਨ ਪਿੰਡਾਂ ਦੀ ਸੇਵਾ ਚੱਲ ਰਹੀ ਹੈ ਜੀ। ਸਾਨੂੰ ਇੱਥੇ ਤਰਨਤਾਰਨ ਸਾਹਿਬ ਇਲਾਕੇ ਦੇ ਵਿੱਚ ਅਸੀਂ ਹੈਗੇ ਹਾਂ ਜੀ, ਪਿੰਡ ਤੂਤ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ। ਇੱਥੇ ਸਾਨੂੰ 2 ਕੁ ਮਹੀਨੇ ਸੰਗਤ ਜੀ ਹੋ ਗਏ ਔਰ 1 ਮਹੀਨਾ ਆਪਾਂ ਨੂੰ ਹੋਰ ਲੱਗਣਾ। ਇਹ ਤਿੰਨ ਪਿੰਡਾਂ ਦੀ ਸੇਵਾ ਜਿਹੜੀ ਚੱਲ ਰਹੀ ਹੈ ਜੀ, ਮਹੀਨੇ ਕੁ ਤੱਕ ਆਪਾਂ ਜਿਹੜਾ ਪ੍ਰੋਪਰ ਸਾਨੂੰ ਲੱਗਦਾ ਵੀ ਜਿਹੜੀ ਪ੍ਰੋਪਰ ਬਿਜਾਈ ਹੋ ਜਾਣੀ ਹੈ ਜੀ। ਜਿਹੜਾ ਪੱਧਰ ਕਰਨ ਵਾਲਾ ਏਰੀਆ, ਉਹ ਲਗਾਤਾਰ ਟਰੈਕਟਰ ਚੱਲ ਰਹੇ ਨੇ। ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇੰਨਾ ਸਹਿਯੋਗ ਕੀਤਾ। ਜੇ ਤੁਸੀਂ ਸਹਿਯੋਗ ਨਾ ਕਰਦੇ ਤਾਂ ਅਸੀਂ ਇਹ ਤਿੰਨ ਪਿੰਡ ਗੋਦ ਨਹੀਂ ਲੈ ਸਕਦੇ ਸੀ। ਅਸੀਂ ਤੁਹਾਡਾ ਸਾਰੇ ਜਿੱਥੋਂ ਜਿੱਥੋਂ ਵੀ ਨਗਰ ਨਿਵਾਸੀ ਭੈਣ ਭਰਾ ਤੁਸੀਂ ਆਏ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਧੰਨਵਾਦ। ਔਰ ਅੱਗੇ 1 ਮਹੀਨਾ ਆਪਾਂ ਨੂੰ ਹੋਰ ਲੱਗਣਾ। ਇੱਥੇ ਜ਼ਰੂਰਤ ਕਿਸ ਚੀਜ਼ ਦੀ ਹੈ? ਡੀਜ਼ਲ ਅਤੇ ਖਾਦ ਦੀ, ਹੋਰ ਕਿਸੇ ਚੀਜ਼ ਦੀ ਹਜੇ ਜ਼ਰੂਰਤ ਨਹੀਂ ਜੀ, ਖਾਦ ਅਤੇ ਡੀਜ਼ਲ। ਧੰਨਵਾਦ ਜੀ, ਸ਼ੇਅਰ ਕਰ ਦਿਓ। ਤੁਹਾਡਾ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।